ਦਲਜੀਤ ਸਿੰਘ ਜੀ, ਦੁਨੀਆ ਦੀ ਸੁਪਰ ਪਾਵਰ ਮੰਨੀ ਜਾਂਦੀ ਅਮਰੀਕਾ ਵੱਲੋਂ ਇੱਕ ਅਜਿਹਾ ਫੈਸਲਾ ਲਿੱਤਾ ਗਿਆ ਜਿਸ ਨੂੰ ਲੈ ਕੇ ਹਰ ਦੇਸ਼ ਜਾਂ ਕਹਿ ਲਓ ਕਿ ਹਰ ਡਿਪਲੋਮੈਟ ਬੜਾ ਹੈਰਾਨ ਹੈ ਕਿ ਅਜਿਹਾ ਹੋਣ ਦੇ ਪਿੱਛੇ ਅਜਿਹੇ ਕਿਹੜੇ ਵੱਡੇ ਕਾਰਨ ਸੀਗੇ। ਗੱਲ ਕਰੀਏ ਕਿ ਵੀਹ ਤਰੀਕ ਨੂੰ ਡੋਨਾਲਡ ਟਰੰਪ ਵੱਲੋਂ ਸਹੁੰ ਚੱਕ ਸਮਾਗਮ ਸੀ, ਉਹਨਾਂ ਨੇ ਸਹੁੰ ਚੱਕਣੀ ਸੀ, ਪਰ ਉਸ ਤੋਂ ਇੱਕ ਦਿਨ ਪਹਿਲਾਂ ਉੱਨੀ ਤਰੀਕ ਨੂੰ, ਉੱਨੀ ਜਨਵਰੀ ਨੂੰ ਪੂਰੇ ਅਮਰੀਕਾ ਦੇ ਵਿੱਚ ਟਿਕਟੋਕ ਬੈਨ ਕਰ ਦਿੱਤੀ ਗਈ ਹੈ, ਬੰਦ ਕਰ ਦਿੱਤੀ ਗਈ ਹੈ। ਦਲਜੀਤ ਸਿੰਘ, ਨੂੰ ਲੱਗਦਾ ਨਹੀਂ ਥੋੜਾ ਅਜੀਬ ਲੱਗ ਰਿਹਾ ਕਿ ਇੱਕ ਟਿਕਟੋਕ ਐਪ ਹੈ, ਜਿਹੜੀ ਕਿ ਸੋਸ਼ਲ ਮੀਡੀਆ ਐਪ ਹੈ, ਉਸ ਨੂੰ ਇੰਨੇ ਵੱਡੇ ਪੱਧਰ ਉੱਤੇ ਫੈਸਲਾ ਚੱਕ ਕੇ ਡੋਨਾਲਡ ਟਰੰਪ ਦੀ ਕਹਿ ਲਓ ਕਿ ਸਹੁੰ ਚੱਕ ਸਮਾਗਮ ਤੋਂ ਪਹਿਲਾਂ ਬੰਦ ਕਰਨਾ, ਇਹ ਕੁਝ ਕਹਿ ਲਓ ਕਿ ਹਜਮ ਹੋਣ 'ਚ ਨਹੀਂ ਆ ਰਿਹਾ, ਇਸ ਪਿੱਛੇ ਦੇ ਕਿਹੜੇ ਵੱਡੇ ਕਾਰਨ ਨੇ ਜੀ?
ਦੇਖੋ, ਸਭ ਤੋਂ ਪਹਿਲਾਂ ਤੇ ਸਾਨੂੰ ਇਹ ਸਮਝਣਾ ਪਵੇਗਾ ਕਿ ਟਿਕਟੋਕ ਇਸ ਵੇਲੇ ਦਾ ਸਭ ਤੋਂ ਮਹੱਤਵਪੂਰਨ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜੇ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਫੇਸਬੁੱਕ, ਉਸ ਤੋਂ ਬਾਅਦ ਇੰਸਟਾਗ੍ਰਾਮ ਹੋ ਗਿਆ ਜਾਂ ਫਿਰ ਹੋਰ ਸੋਸ਼ਲ ਮੀਡੀਆ, ਇਹਨਾਂ ਤੋਂ ਕਿਤੇ ਉੱਪਰ ਦੀ ਗੱਲ ਹੈ ਟਿਕਟੋਕ ਦੀ। ਇਸ ਵੇਲੇ ਟਿਕਟੋਕ ਦੇ ਉੱਤੇ ਸ਼ਾਰਟ ਵੀਡੀਓਜ਼ ਦੇ ਰਾਹੀਂ ਬਹੁਤ ਕੁਝ ਸੰਦੇਸ਼ ਇੱਧਰ ਉੱਧਰ ਭੇਜੇ ਜਾਂਦੇ ਆ। ਇੱਕ ਕਮਾਈ ਦਾ ਸਾਧਨ ਵੀ ਅੱਜ ਬਣ ਚੁੱਕਿਆ, ਲੋਕ ਆਪਣੇ ਬਿਜ਼ਨਸ ਰਨ ਕਰ ਰਹੇ ਨੇ, ਉਸ ਤੋਂ ਬਾਅਦ ਆਪਣੀ ਗੱਲ ਕਰ ਰਹੇ ਆ। ਸੋ ਟਿਕਟੋਕ ਇਸ ਵੇਲੇ ਸਭ ਤੋਂ ਮਹੱਤਵਪੂਰਨ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਬਣਿਆ ਹੋਇਆ ਪੂਰੀ ਦੁਨੀਆ ਦੇ ਵਿੱਚ। ਬੇਸ਼ੱਕ ਭਾਰਤ ਦੇ ਵਿੱਚ ਇਹਦੇ ਉੱਤੇ ਬੈਨ ਪਹਿਲਾਂ ਲਾ ਦਿੱਤਾ ਗਿਆ ਸੀ, ਮੈਨੂੰ ਲੱਗਦਾ ਵੀ ਉੱਨੀ ਸਨ ਵੀਹ ਸੌ ਉੱਨੀ ਦੇ ਵਿੱਚ ਮੈਨੂੰ ਲੱਗਦਾ ਵੀ ਟਿਕਟੋਕ ਦੇ ਉੱਤੇ ਬੈਨ ਜਿਹੜਾ ਉਹ ਕਰ ਦਿੱਤਾ ਗਿਆ ਸੀ। ਸੋ ਹੁਣ ਅਮਰੀਕਾ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਉੱਨੀ ਤਰੀਕ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਟਿਕਟੋਕ ਦੇ ਉੱਤੇ ਬੈਨ ਲੱਗ ਗਿਆ ਤੇ ਵੀਹ ਤਰੀਕ ਨੂੰ ਸਹੁੰ ਚੁੱਕ ਸਮਾਗਮ ਜਿਹੜਾ ਹੋ ਨਿਬੜਿਆ ਡੋਨਲਡ ਟਰੰਪ ਹੋਰਾਂ ਦਾ, ਉਹ ਸੰਤਾਲੀਵੇਂ ਰਾਸ਼ਟਰਪਤੀ ਬਣ ਗਏ ਨੇ ਅਮਰੀਕਾ ਦੇ। ਸੋ ਇੱਥੇ ਹੁਣ ਦੇਖਣ ਵਾਲੀ ਗੱਲ ਆ ਭਈ ਵੀਹ ਤਰੀਕ ਨੂੰ ਉਹਨਾਂ ਨੇ ਆਫੀਸ਼ੀਅਲੀ ਦੇਸ਼ ਦੇ ਰਾਸ਼ਟਰਪਤੀ ਬਣ ਜਾਣਾ ਸੀ, ਉਹਦੇ ਤੋਂ ਇੱਕ ਦਿਨ ਪਹਿਲਾਂ ਟਿਕਟੋਕ ਦੇ ਉੱਤੇ ਬੈਨ ਕਰ ਦਿੱਤਾ ਗਿਆ। ਮਤਲਬ ਕਿ ਬੈਨ ਉਹਨਾਂ ਨੇ ਇੱਕ ਟਿਕਟੋਕ ਨੂੰ ਜਿਹੜੀਆਂ ਆਪਣਾ ਕਹੀਏ ਵੀ ਇੱਕ ਅਲਟੀਮੇਟਮ ਦਿੱਤਾ ਸੀ ਕਿ ਉੱਨੀ ਤਰੀਕ ਤੱਕ ਤੁਹਾਡੀਆਂ ਸੇਵਾਵਾਂ ਜਿਹੜੀਆਂ ਚੱਲਣ ਦਿੱਤੀਆਂ ਜਾਣਗੀਆਂ। ਸੋ ਉੱਨੀ ਤਰੀਕ ਨੂੰ ਹੀ ਟਿਕਟੋਕ ਨੇ ਆਪਣੇ ਵੱਲੋਂ ਹੀ, ਮਤਲਬ ਬੈਨ ਤਾਂ ਉਹਨਾਂ ਨੇ ਬਾਅਦ ਚ ਲਾਉਣਾ ਸੀ ਅਮਰੀਕਾ ਵਾਲਿਆਂ ਨੇ, ਪਰ ਟਿਕਟੋਕ ਨੇ ਆਪਣੇ ਵੱਲੋਂ ਆਪਣੀਆਂ ਸਰਵਿਸਿਜ਼ ਜਿਹੜੀਆਂ ਸੀ ਅਮਰੀਕਾ ਭਰ ਦੇ ਵਿੱਚ ਬੰਦ ਕਰ ਦਿੱਤੀਆਂ। ਤੇ ਉਸੇ ਦਿਨ ਡੋਨਲਡ ਟਰੰਪ ਹੋਰੀ, ਜਿਨ੍ਹਾਂ ਨੇ ਅਗਲੇ ਦਿਨ ਰਾਸ਼ਟਰਪਤੀ ਬਣਨਾ ਸੀ, ਉਹ ਇੱਕ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਟਿਕਟੋਕ ਵਾਪਸ ਆਏਗੀ, ਟਿਕਟੋਕ ਨੂੰ ਅਸੀਂ ਵਾਪਸ ਲੈ ਕੇ ਆਵਾਂਗੇ ਤੇ ਉਹਨਾਂ ਦੇ ਕੋਲੋਂ ਜਿਹੜੇ ਓਨਰ ਨੇ ਟਿਕਟੋਕ ਦੇ, ਉਹਨਾਂ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪੰਜਾਹ ਪਰਸੈਂਟ ਸਾਡੇ ਸ਼ੇਅਰ ਜਾਂ ਫਿਰ ਜੇ ਕਹੀਏ ਸਾਡਾ ਹਿੱਸਾ, ਅਮਰੀਕਾ ਦਾ ਹਿੱਸਾ ਇਹਦੇ ਵਿੱਚ ਹੋਣਾ ਚਾਹੀਦਾ, ਤੇ ਫਿਰ ਤੁਸੀਂ ਟਿਕਟੋਕ ਅਮਰੀਕਾ ਦੇ ਵਿੱਚ ਚਲਾ ਸਕਦੇ ਹੋ। ਸੋ ਇਹ ਗੱਲਬਾਤ ਹੁੰਦੀ ਹੈ, ਵੀਹ ਤਰੀਕ ਨੂੰ ਆਫੀਸ਼ੀਅਲੀ ਰਾਸ਼ਟਰਪਤੀ ਬਣਦੇ ਨੇ। ਤੇ ਇਹਦੇ ਵਿੱਚ ਆਪਾਂ ਹੁਣ ਜਿਹੜੀ ਇੰਟਰਸਟਿੰਗ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਟਿਕਟੋਕ ਤੇ ਬੈਨ ਦੀ ਗੱਲ ਤਾਂ ਤੁਸੀਂ ਸੁਣ ਲਈ ਹੈ, ਪਰ ਟਿਕਟੋਕ ਦੇ ਉੱਤੇ ਬੈਨ ਜਿਹੜਾ ਹੈਗਾ ਉਹ ਕੁਝ ਘੰਟੇ ਚੱਲਿਆ। ਉਸ ਤੋਂ ਬਾਅਦ TikTok ਨੇ ਆਪਣੀ ਜਿਹੜੀਆਂ ਸਰਵਿਸਿਜ਼ ਸੀਗੀਆਂ ਉਹ ਦੁਬਾਰਾ ਰੀਸਟੋਰ ਕਰ ਦਿੱਤੀਆਂ ਡੋਨਲਡ ਟਰੰਪ ਹੋਰਾਂ ਦੇ ਇਸ ਬਿਆਨ ਤੋਂ ਬਾਅਦ। ਮਤਲਬ ਕਿ ਉਹਨਾਂ ਨੇ ਕਿਹਾ ਵੀ TikTok ਵਾਪਸ ਆਏਗੀ ਤੇ ਇਹਨਾਂ ਨੇ ਜਿਹੜੀਆਂ ਆਪਣੀਆਂ ਸਰਵਿਸਿਜ਼ ਸੀਗੀਆਂ ਦੁਬਾਰਾ ਦੇ ਦਿੱਤੀਆਂ। ਅਮਰੀਕਾ ਦੇ ਵਿੱਚ TikTok ਜਿਹੜੀ ਆ ਉਹ ਦੁਬਾਰਾ ਚੱਲਦੀ ਪਈ ਹੈ। ਪਰ ਹੁਣ ਕੀ ਹੈ ਵੀ ਆਉਂਦੇ ਦਿਨਾਂ ਦੇ ਵਿੱਚ ਜਿਸ ਦਿਨ ਸਹੀ ਸਮਾਂ ਹੋਏਗਾ, ਢੁਕਵਾਂ ਸਮਾਂ ਹੋਏਗਾ, ਤਾਂ ਉਸ ਦਿਨ ਡੋਨਲਡ ਟਰੰਪ ਹੋਰੀ TikTok ਦੀ ਜਿਹੜੀ ਜਿਹੜੀ ਮਲਕੀਅਤ ਹੈਗੀ ਹੈ, ਉਹਨਾਂ ਦੇ ਮਾਲਕ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਇਹ ਗੱਲਬਾਤ ਕਰਨਗੇ, ਫਿਰ ਜਿਹੜਾ ਅਸਲੀ ਫੈਸਲਾ ਲਿਆ ਜਾਵੇਗਾ ਕਿ TikTok ਵਾਕਈ ਚੱਲੇਗੀ ਜਾਂ ਨਹੀਂ ਚੱਲੇਗੀ। ਮੇਰਾ ਮਤਲਬ ਹੈ ਜਿਵੇਂ ਉਹਨਾਂ ਨੇ ਗੱਲ ਕੀਤੀ ਕਿ ਪੰਜਾਹ ਪਰਸੈਂਟ ਸਾਡੀ ਇਹਦੇ ਵਿੱਚ ਮਲਕੀਅਤ ਹੋਣੀ ਚਾਹੀਦੀ ਹੈ, ਤੇ ਜੇਕਰ TikTok ਮੰਨਦੀ ਹੈ ਤਾਂ ਫਿਰ ਤਾਂ ਭਾਈ ਠੀਕ ਹੈ, ਅਦਰਵਾਈਜ਼ ਫਿਰ ਉਹ ਇਹਦੇ ਉੱਤੇ ਬੈਨ ਆਫੀਸ਼ੀਅਲੀ ਲਾ ਦੇਣਗੇ। ਇਹਦੀ ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ ਇਹਦੀ ਪਿਛਲੀ ਕਹਾਣੀ ਵੀ ਕਿ ਡੋਨਲਡ ਟਰੰਪ ਹੋਰਾਂ ਨੇ ਅੱਜ ਤੋਂ ਕੁਝ ਸਾਲ ਪਹਿਲਾਂ ਆਪਣਾ ਬਿਆਨ ਉਹਨਾਂ ਨੇ ਇੱਕ ਦਿੱਤਾ ਸੀਗਾ ਕਿ TikTok ਦੇ ਉੱਤੇ ਬੈਨ ਲੱਗਣਾ ਚਾਹੀਦਾ ਅਮਰੀਕਾ ਦੇ ਵਿੱਚ। ਪਰ ਐਸਾ ਕੀ ਹੋਇਆ ਕਿ ਹੌਲੀ-ਹੌਲੀ ਜਿਹੜੇ ਨੇ ਡੋਨਲਡ ਟਰੰਪ ਹੋਰੀ ਉਹਨਾਂ ਦਾ ਮਾਈਂਡ ਚੇਂਜ ਹੋ ਗਿਆ ਤੇ ਅੱਜ ਉਹ ਕਹਿੰਦੇ ਕਿ ਨਹੀਂ, TikTok ban ਨਹੀਂ ਹੋਣੀ ਚਾਹੀਦੀ। ਹਾਲਾਂਕਿ ਕੁਝ ਹਫ਼ਤੇ ਪਹਿਲਾਂ ਦੀ ਗੱਲ ਹੈ ਕਿ ਡੋਨਲਡ ਟਰੰਪ ਨੇ ਇਹ ਵੀ ਮੰਗ ਕੀਤੀ ਸੀ ਕਿ ਜਿਹੜਾ ਫੈਸਲਾ ਅਮਰੀਕਾ ਵੱਲੋਂ ਲਿਆ ਜਾ ਰਿਹਾ TikTok ਦੇ ਉੱਤੇ ਕਿ ਇਹਦੇ ਉੱਤੇ ਉੱਨੀ ਤਰੀਕ ਨੂੰ ਬੈਨ ਲੱਗ ਜਾਏਗਾ, ਡੋਨਲਡ ਟਰੰਪ ਨੇ ਮੰਗ ਕੀਤੀ ਸੀ ਕਿ ਇਹਦੇ ਉੱਤੇ ਸਟੇ ਲਿਆਂਦੀ ਜਾਵੇ, ਮਤਲਬ ਹਜੇ ਬੰਦ ਨਾ ਕੀਤੀ ਜਾਵੇ, ਮੈਨੂੰ ਆ ਲੈਣ ਦਿਓ, ਮੈਂ ਆਪਣੇ ਤਰੀਕੇ ਦੇ ਨਾਲ ਇਸ ਕੇਸ ਨੂੰ ਹੈਂਡਲ ਕਰਾਂਗਾ। ਚਾਈਨਾ ਦੇ ਉਹ ਜਿਹੜੇ ਮਾਲਕ ਨੇ ਜਿਹੜੇ ਇਹ ਇਹ TikTok ਦੇ ਹੈਗੇ ਆ, ਮੈਂ ਉਹਨਾਂ ਦੇ ਨਾਲ ਗੱਲ ਕਰਾਂਗਾ, ਫਿਰ ਆਪਾਂ ਇਹ ਸਾਰਾ ਕੁਝ ਕਰ ਲਵਾਂਗੇ। ਪਰ ਕਿਤੇ ਨਾ ਕਿਤੇ ਇਹ ਹੁੰਦਾ ਨਾ ਵੀ ਆਪਣਾ ਨਾਮ ਚਮਕਾਉਣਾ। ਹੁਣ ਜੋ ਬਾਈਡਨ ਹੋਰੀ ਸੀਗੇ, ਉਹਨਾਂ ਨੇ ਕਿਤੇ ਨਾ ਕਿਤੇ ਸੋਚਿਆ ਹੋਣਾ ਵੀ ਅਖੀਰ ਦੇ ਵਿੱਚ ਜਾਂਦੇ ਜਾਂਦੇ ਅਖੀਰਲੇ ਦਿਨ ਮੈਂ ਇਹ ਕੰਮ ਕਰ ਜਾਵਾਂ ਜੋ ਮੇਰੇ ਹਿੱਸੇ ਮਤਲਬ ਕਿ ਆ ਜਾਵੇ ਕਿ ਮੈਂ ਕਰਕੇ ਗਿਆ। ਪਰ ਹੋਇਆ ਹੁਣ ਇਸ ਤੋਂ ਉਲਟ ਹੈ। ਇਹ ਕੁਝ ਘੰਟੇ ਬੈਨ ਰਹਿਣ ਤੋਂ ਬਾਅਦ TikTok ਨੇ ਆਪਣੀਆਂ ਸਰਵਿਸਿਜ਼ ਦੁਬਾਰਾ ਬਹਾਲ ਕਰ ਦਿੱਤੀਆਂ। ਉਹਨਾਂ ਨੇ ਕਿਹਾ ਕਿ ਅਸੀਂ ਡੋਨਲਡ ਟਰੰਪ ਹੋਰਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਹੈਗੇ ਹਾਂ। ਤੁਹਾਨੂੰ TikTok ਤੋਂ ਇਲਾਵਾ ਮੈਂ Facebook ਬਾਰੇ ਵੀ ਕੁਝ ਦੱਸਣਾ ਚਾਹੁੰਦਾ, ਐਲਨ ਮਸਕ ਬਾਰੇ ਵੀ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਕੋਲ ਇਸ ਵੇਲੇ X ਹੈਗਾ, ਤੁਹਾਨੂੰ ਪਤਾ ਹੋਣਾ। ਸੋ X ਵਾਲਾ ਐਲਨ ਮਸਕ ਤਾਂ ਆਲਰੇਡੀ ਆਪਾਂ ਕਹੀਏ ਵੀ ਡੋਨਲਡ ਟਰੰਪ ਦਾ ਸਾਥੀ ਹੈ, ਚੋਣਾਂ ਦੇ ਵਿੱਚ ਵੀ ਉਹਨਾਂ ਨੇ ਬੜੀ ਮਦਦ ਕੀਤੀ ਫਾਈਨੈਂਸ਼ੀਅਲੀ ਜਾਂ ਹੋਰ ਤਰੀਕਿਆਂ ਦੇ ਨਾਲ। ਪਰ ਤੁਹਾਨੂੰ ਕਿਤੇ ਨਾ ਕਿਤੇ ਇਹ ਵੀ ਯਾਦ ਹੋਣਾ ਹੈ ਕਿ ਕਿਸੇ ਵੇਲੇ ਫੇਸਬੁੱਕ ਨੇ, ਮਾਰਕ ਜ਼ਕਰਬਰਗ ਹੋਰਾਂ ਦੀ ਜਿਹੜੀ ਫੇਸਬੁੱਕ ਹੈ, ਉਹਨਾਂ ਨੇ ਡੋਨਲਡ ਟਰੰਪ ਹੋਰਾਂ ਦਾ ਅਕਾਊਂਟ ਬੈਨ ਕਰ ਦਿੱਤਾ ਸੀ ਫੇਸਬੁੱਕ ਦੇ। ਮਤਲਬ ਡੋਨਲਡ ਟਰੰਪ ਉਸ ਵੇਲੇ ਰਾਸ਼ਟਰਪਤੀ ਨਹੀਂ ਸੀ, ਪਰ ਉਹਨਾਂ ਦੀ ਜਿਹੜੀ ਕੰਪੇਨ ਉਸ ਵੇਲੇ ਚੱਲ ਰਹੀ ਸੀ, ਉਸ ਟਾਈਮ ਡੋਨਲਡ ਟਰੰਪ ਦਾ ਅਕਾਊਂਟ ਬੈਨ ਕਰ ਦਿੱਤਾ ਸੀ ਫੇਸਬੁੱਕ ਨੇ ਕਿ ਨਹੀਂ ਜੀ, ਤੁਸੀਂ ਸਾਡੀਆਂ ਜਿਹੜੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨ ਹੈ ਉਹਦੇ ਉੱਤੇ ਖਰੇ ਨਹੀਂ ਉਤਰਦੇ, ਇਸ ਕਰਕੇ ਤੁਹਾਡਾ ਅਕਾਊਂਟ ਬੈਨ ਕਰ ਦਿੱਤਾ ਜਾਂਦਾ। ਪਰ ਹੁਣ ਚੇਂਜਸ ਕੀ ਆਈਆਂ? ਕੁਝ ਦਿਨ ਪਹਿਲਾਂ TikTok ਵਾਲੇ ਮਸਲੇ ਤੋਂ ਕੁਝ ਹਫ਼ਤੇ ਪਹਿਲਾਂ, ਆਪਾਂ ਇਹ ਕਹਿ ਲਈਏ ਵੀ ਹੁਣ ਤੋਂ ਜਦੋਂ ਆਪਾਂ ਗੱਲ ਕਰ ਰਹੇ ਹਾਂ, ਦੋ ਹਫ਼ਤੇ ਪਹਿਲਾਂ ਮਾਰਕ ਜ਼ਕਰਬਰਗ ਹਰਾਂ ਦੀ ਇੱਕ ਵੀਡੀਓ ਆਉਂਦੀ ਹੈ। ਡੋਨਲਡ ਟਰੰਪ ਹੋਰੀ ਜਿੱਤ ਚੁੱਕੇ ਨੇ, ਵੀਹ ਤਰੀਕ ਨੂੰ ਉਹਨਾਂ ਨੇ ਸਹੁੰ ਚੁੱਕਣੀ ਹੈ। ਪਤਾ ਹੈ ਮਾਰਕ ਜ਼ੁਕਰਬਰਗ ਹੋਰਾਂ ਨੂੰ ਕਿ ਇਹ ਰਾਸ਼ਟਰਪਤੀ ਬਣ ਚੁੱਕੇ ਨੇ ਤੇ ਮੈਂ ਤਾਂ ਕਿਸੇ ਵੇਲੇ ਇਹਨਾਂ ਦਾ ਅਕਾਊਂਟ ਵੀ ਬੈਨ ਕੀਤਾ ਸੀ। ਸੋ ਹੁਣ ਮਾਰਕ ਜ਼ੁਕਰਬਰਗ ਹੋਰਾਂ ਨੇ ਭਈ ਮੇਰੇ ਉੱਤੇ ਕੋਈ ਗਾਜ ਨਾ ਡਿੱਗ ਜਾਵੇ ਆਉਂਦੇ ਸਮੇਂ 'ਚ, ਮੇਰੇ ਉੱਤੇ ਕੰਡੀਸ਼ਨਾਂ ਨਾ ਲੱਗ ਜਾਣ, ਜਾਂ ਮੇਰੇ ਜਿਹੜਾ ਫੇਸਬੁੱਕ ਹੈਗਾ ਇਹਨੂੰ ਕਿਤੇ ਕੋਈ ਹੋਰ ਹੀ ਨਾ ਮਤਲਬ ਕਿ ਐਲਨ ਮਸਕ ਦੇ ਹੱਥ ਨਾ ਫੜਾ ਦਿੱਤਾ ਜਾਵੇ, ਮੈਂ ਮਤਲਬ ਵੇਖਦਾ ਹੀ ਰਹਿ ਜਾਵਾਂ ਹੱਥ ਧੋ ਕੇ, ਇਹ ਮੇਰੇ ਮਗਰ ਨਾ ਪੈ ਜਾਣ ਕਿਤੇ ਆਉਂਦੇ ਸਮੇਂ ਦੇ ਵਿੱਚ, ਕਿਉਂਕਿ ਐਲਨ ਮਸਕ ਦੀ ਯਾਰੀ ਹੈ ਡੋਨਲਡ ਦੇ ਨਾਲ, ਤੇ ਉਹ ਉਹਨਾਂ ਨੇ ਇਹ ਸੋਚਿਆ ਸੀ। ਸੋ ਮਾਰਕ ਜ਼ੁਕਰਬਰਗ ਹੋਰਾਂ ਨੇ ਇੱਕ ਵੀਡੀਓ ਪਾਈ ਜੋ ਕਦੇ ਵੀ ਨਹੀਂ ਦੇਖਿਆ ਗਿਆ ਵੀ ਇਸ ਤਰ੍ਹਾਂ ਹੋਇਆ। ਤੁਹਾਨੂੰ ਵੀ ਯਾਦ ਹੋਣਾ, ਅਸੀਂ ਵੀ ਆਪਣਾ ਚੈਨਲ ਚਲਾਉਂਦੇ ਹਾਂ ਫੇਸਬੁੱਕ ਦੇ ਉੱਤੇ। ਸੋ ਸਾਡੇ ਜਦੋਂ ਵੀ ਕਿਤੇ ਕੋਈ ਗਲਤੀ ਮਤਲਬ ਫੇਸਬੁੱਕ ਵੱਲੋਂ ਸਾਨੂੰ ਦੱਸਿਆ ਜਾਂਦਾ ਵੀ ਤੁਸੀਂ ਆਹ ਗਲਤੀ ਕੀਤੀ ਹੈ, ਤੇ ਉਹਦਾ ਸਮਾਧਾਨ ਨਹੀਂ ਦੱਸਿਆ ਜਾਂਦਾ। ਕੋਈ ਬੰਦਾ, ਕੋਈ ਹਿਊਮਨ ਤੁਹਾਡੇ ਨਾਲ ਚੈਟ ਨਹੀਂ ਕਰਦਾ, ਕੋਈ ਫੋਨ ਨੰਬਰ ਨਹੀਂ, ਕੋਈ ਕੰਟੈਕਟ ਨਹੀਂ, ਕੋਈ ਈਮੇਲ ਨਹੀਂ। ਮਤਲਬ ਕਿ ਤਾਨਾਸ਼ਾਹ ਰਵੱਈਆ ਜਿਹੜੀ ਫੇਸਬੁੱਕ ਅਪਣਾਉਂਦੀ ਰਹੀ ਹੈ ਵੀ ਜੇ ਸਾਡੇ ਕੰਪਿਊਟਰ ਨੇ ਕਹਿ ਦਿੱਤਾ ਕਿ ਤੁਹਾਡਾ ਇਹ ਕੰਟੈਂਟ ਜਿਹੜਾ ਹੈਗਾ ਉਹ ਡੇਂਜਰਸ ਹੈ, ਤਾਂ ਫਿਰ ਡੇਂਜਰਸ ਹੈ, ਕਮਿਊਨਿਟੀ ਵਾਸਤੇ ਡੇਂਜਰਸ ਹੈ ਤੇ ਡੇਂਜਰਸ ਹੈ। ਜੇ ਉਹਨੇ ਕਹਿਤਾ ਇਹ ਅਸ਼ਲੀਲ ਹੈ ਤੇ ਅਸ਼ਲੀਲ ਹੈ। ਭਾਵੇਂ ਤੁਸੀਂ ਉਹ ਖਬਰ, ਜਿਵੇਂ ਤੁਹਾਨੂੰ ਯਾਦ ਹੋਣਾ ਕਿ ਸਾਡਾ ਜਦੋਂ ਫੇਸਬੁੱਕ ਪੇਜ ਬੰਦ ਹੋਇਆ ਅੱਜ ਤੋਂ ਡੇਢ ਸਾਲ ਪਹਿਲਾਂ, ਅਸੀਂ ਨਿਖੇਧੀ ਕੀਤੀ ਸੀ ਮਣੀਪੁਰ ਦੇ ਵਿੱਚ ਦੋ ਬੀਬੀਆਂ ਜਿਨ੍ਹਾਂ ਨੂੰ ਨੰਗਿਆਂ ਕਰਕੇ ਘੁਮਾਇਆ ਗਿਆ। ਅਸੀਂ ਉਸ ਖਬਰ ਦੇ ਉੱਤੇ ਕਵਰੇਜ ਕੀਤੀ, ਉਹ ਰਿਪੋਰਟ ਤਿਆਰ ਕੀਤੀ, ਤੇ ਆਪਾਂ ਉਹ ਖਬਰ ਤੇ ਜਦੋਂ ਗੱਲਬਾਤ ਕੀਤੀ ਤਾਂ ਫੇਸਬੁੱਕ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਅਸ਼ਲੀਲਤਾ ਪ੍ਰਮੋਟ ਕੀਤੀ ਹੈ, ਜਦ ਕਿ ਅਸੀਂ ਉਹ ਘਟਨਾ ਦੀ ਜਿਹੜਾ ਰੇਪ ਹੋਏ, ਉਹ ਸਾਰਾ ਉਹਨਾਂ ਨੂੰ ਘੁਮਾਇਆ ਗਿਆ ਬਾਜ਼ਾਰਾਂ 'ਚ, ਉਹਦੀ ਨਿਖੇਧੀ ਕੀਤੀ ਸੀ। ਪਰ ਫੇਸਬੁੱਕ ਦੇ ਕੰਪਿਊਟਰ ਨੇ ਇਹ ਜੱਜ ਕਰ ਲਿਆ ਕਿ ਲਓ ਜੀ ਅਸੀਂ ਤਾਂ ਆਹ ਚੀਜ਼ਾਂ ਪਰੋਸ ਰਹੇ ਹਾਂ। ਸੋ ਉਸ ਤੋਂ ਬਾਅਦ ਕੀ ਹੋਇਆ, ਸੈਕਿੰਡ ਘਟਨਾ ਸਾਡੇ ਪੇਜ ਦੇ ਨਾਲ ਕਿਹੜੀ ਵਾਪਰੀ ਸੀ ਕਿ ਅਸੀਂ ਲਾਰੈਂਸ ਬਿਸ਼ਨੋਈ ਦਾ ਵੀ ਜਿਹੜੀ ਵਿਰੋਧ ਕੀਤਾ ਸੀ ਕਿ ਉਹਨੇ ਗਿੱਪੀ ਗਰੇਵਾਲ ਦੇ ਘਰ ਦੇ ਉੱਤੇ ਕਿਉਂ ਇਸ ਤਰ੍ਹਾਂ ਕੀਤਾ, ਉਹਨੇ ਫਲਾਨੇ ਦੇ ਘਰ ਦੇ ਉੱਤੇ ਕਿਉਂ ਆ ਚਲਵਾਈਆਂ, sidhu ਮੂਸੇਵਾਲੇ ਦਾ ਕਿਉਂ ਉਹਨੇ ਕਤਲ ਕਰਵਾਇਆ ਜਾਂ ਵਗੈਰਾ ਵਗੈਰਾ। ਅੱਛਾ, ਉਹ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਇੰਡੀਵਿਜੂਅਲਸ ਜਿਹੜੇ ਡੇਂਜਰਸ ਇੰਡੀਵਿਜੂਅਲਸ ਹੈਗੇ ਆ ਉਹਨਾਂ ਨੂੰ ਪ੍ਰਮੋਟ ਕਰ ਰਹੇ ਹੋ। ਸੋ ਦੋਨੋਂ ਜਗ੍ਹਾ ਤੇ ਅਸੀਂ ਆਪਣੇ ਵੱਲੋਂ ਸਹੀ ਰੋਲ ਅਦਾ ਕਰ ਰਹੇ ਹਾਂ, ਪਰ ਫੇਸਬੁੱਕ ਉਹਨੂੰ ਦੂਸਰੇ ਤਰੀਕੇ ਨਾਲ ਲੈ ਕੇ ਤੇ ਸਾਡੇ ਪੇਜ ਨੂੰ ਮਤਲਬ ਕਹਿ ਲਓ ਵੀ ਇੱਕ ਤਰ੍ਹਾਂ ਦਾ ਖਤਮ ਹੀ ਕਰ ਦਿੱਤਾ ਸੀ। ਸੋ ਹੁਣ ਮਾਰਕ ਜ਼ਕਰਬਰਗ ਹੋਰਾਂ ਨੇ ਕੀ ਕਿਹਾ, ਕਹਿੰਦੇ ਅਸੀਂ ਆਪਣੀਆਂ ਟਰਮਸ ਐਂਡ ਕੰਡੀਸ਼ਨ ਢਿੱਲੀਆਂ ਕਰ ਦਿੱਤੀਆਂ, ਅਸੀਂ ਹੁਣ ਆਪਣੇ ਜਿਹੜੇ ਪਾਲਿਸੀਜ਼ ਹੈਗੀਆਂ ਉਹ ਢਿੱਲੀਆਂ ਕਰ ਦਿੱਤੀਆਂ, ਅਸੀਂ ਇਸ ਤਰੀਕੇ ਦੇ ਨਾਲ ਆਜ਼ਾਦੀ ਜਿਹੜੀ ਮਤਲਬ ਕਿ ਕਿਸੇ ਦੇ ਬੋਲਣ ਦੀ ਆਜ਼ਾਦੀ ਉਹ ਨਹੀਂ ਖੋਇਆ ਕਰਾਂਗੇ। ਵਿੱਚ ਉਹਨਾਂ ਨੇ ਨਾਲ ਜ਼ਿਕਰ ਕੀਤਾ ਕਿ ਅਸੀਂ ਐਕਸ ਵਾਂਗੂ ਚੱਲਾਂਗੇ। ਹੁਣ ਐਕਸ ਕਿਹਦਾ? ਐਕਸ ਹੈਗਾ ਐਲਨ ਮਸਕ ਹੋਰਾਂ ਦਾ। ਸੋ ਇੱਕ ਮਾਰਕ ਜ਼ਕਰਬਰਗ ਇੱਕ ਵੱਡਾ ਨੇਮ ਬ੍ਰਾਂਡ ਹੈਗਾ, ਉਹਨੂੰ ਕੀ ਲੋੜ ਪਈ ਹੈ ਕਿ ਭਾਈ ਉਹ ਦੂਜੇ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਵਾਂਗ ਚੱਲਣ ਦੀ ਗੱਲ ਕਰੇ? ਮਤਲਬ ਇਹਦਾ ਵੀ ਕਿਤੇ ਨਾ ਕਿਤੇ ਮਾਰਕ ਜ਼ਕਰਬਰਗ ਅੰਦਰੋਂ ਡਰ ਮਹਿਸੂਸ ਕਰ ਰਹੇ ਸੀ ਡੋਨਲਡ ਟਰੰਪ ਦੇ ਆਉਣ ਦੇ ਨਾਲ ਕਿ ਇਹ ਦੋਨੋਂ ਦੋਨਾਂ ਦੀ ਜੋੜੀ ਰਲ ਕੇ ਕਿਤੇ ਫੇਸਬੁੱਕ ਨੂੰ ਬਰਬਾਦ ਨਾ ਕਰ ਦੇ। ਸੋ ਉਹਨਾਂ ਨੇ ਡੋਨਲਡ ਟਰੰਪ ਨੂੰ ਪਲੀਜ਼ ਕਰਨ ਦੇ ਲਈ ਇਹ ਜਿਹੜੀ ਗੱਲਬਾਤ ਕਹੀ ਕਿ ਸਾਡੀਆਂ ਪਾਲਿਸੀਆਂ ਅੱਜ ਤੋਂ ਢਿੱਲੀਆਂ ਹੋਣਗੀਆਂ, ਅਸੀਂ ਐ ਨਹੀਂ ਬਿਨਾਂ ਗੱਲ ਤੋਂ ਪੇਜ ਬੰਦ ਕਰ ਦਿਆ ਕਰਾਂਗੇ, ਹਰ ਕੋਈ ਆਪਣੇ ਆਜ਼ਾਦੀ ਦੇ ਨਾਲ ਗੱਲਬਾਤ ਕਰ ਸਕੇਗਾ। ਤੁਸੀਂ ਦੇਖੋ, ਇਕੱਤੀ ਦਸੰਬਰ ਤੋਂ ਬਾਅਦ ਬਹੁਤ ਸਾਰੇ ਬੰਦ ਪਏ ਪੇਜ ਫੇਸਬੁੱਕ ਨੇ ਉਦਾਂ ਹੀ ਚਲਾ ਦਿੱਤੇ, ਕੋਈ ਅਪੀਲ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ। ਸੋ ਹੁਣ ਥੋੜੀ ਆਜ਼ਾਦੀ ਜਿਹੜੀ ਉਹ ਫੇਸਬੁੱਕ ਨੇ ਦੇ ਦਿੱਤੀ ਹੈ। ਸੋ ਕਿਤੇ ਨਾ ਕਿਤੇ ਡੋਨਲਡ ਟਰੰਪ ਹੋਰਾਂ ਦਾ ਕਮਾਲ ਇਹਦੇ ਉੱਤੇ ਵੀ ਦੇਖਣ ਨੂੰ ਮਿਲਿਆ, ਮਤਲਬ ਉਹਨਾਂ ਦੇ ਆਉਣ ਦੇ ਨਾਲ ਚੇਂਜਸ ਬੜੀਆਂ ਹੋਈਆਂ। ਹਮਾਸ ਤੇ ਜਿਹੜਾ ਇਜ਼ਰਾਈਲ ਹੈਗਾ, ਉਹਨਾਂ ਦਾ ਸਮਝੌਤਾ ਹੋ ਗਿਆ, ਲੜਾਈ ਬੰਦ ਹੋ ਗਈ, ਸੀਜ਼ ਫਾਇਰ ਹੋ ਗਿਆ, ਉਹ ਇੱਕ ਦੂਜੇ ਦੇ ਬੰਦੀ ਛੱਡ ਰਹੇ ਨੇ। ਸੋ ਯੂਕਰੇਨ ਰਸ਼ੀਆ ਵਾਲੇ ਪਾਸੇ ਵੀ ਪ੍ਰਭਾਵ ਜਿਹੜਾ ਪੈਂਦਾ ਹੋਇਆ ਨਜ਼ਰ ਆ ਰਿਹਾ। ਸੋ ਕਿਤੇ ਨਾ ਕਿਤੇ ਇੰਗਲੈਂਡ ਦੀਆਂ ਸਰਕਾਰਾਂ ਜਿਹੜੇ ਇੱਥੇ ਕੀਰ ਸਟਾਰਮਰ ਹੋਰੀ ਨੇ, ਉਹ ਵੀ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਨੇ ਕਿ ਭਾਈ ਡੋਨਲਡ ਦੇ ਮੈਂ ਤੇ ਵਿਰੁੱਧ ਬੋਲਦਾ ਰਿਹਾ, ਡੋਨਲਡ ਦੇ ਇਹ ਇਹ ਵਿਰੋਧੀ ਨੇ ਆਪਸ ਦੇ ਵਿੱਚ। ਸੋ ਇਹਨਾਂ ਨੂੰ ਵੀ ਹੁਣ ਕਿਤੇ ਨਾ ਕਿਤੇ ਹੋ ਰਿਹਾ ਵੀ ਇੱਧਰ ਭਾਈ ਸਾਡਾ ਵੀ ਕੰਮ ਖਰਾਬ ਹੋਏਗਾ, ਕਿਉਂਕਿ ਐਲਨ ਮਸਕ ਨੇ ਪਿਛਲੇ ਦਿਨੀ ਇੰਗਲੈਂਡ ਦੇ ਉੱਤੇ ਬਿਆਨ ਦਿੱਤਾ ਹੈ, ਡੋਨਲਡ ਟਰੰਪ ਨੇ ਇੰਗਲੈਂਡ ਦੇ ਉੱਤੇ ਬਿਆਨ ਦਿੱਤਾ, ਇੱਥੋਂ ਦੀ ਇਕਨੋਮੀ ਦੇ ਉੱਤੇ ਬਿਆਨ ਦਿੱਤਾ। ਸੋ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ। ਸੋ ਮਤਲਬ ਡੋਨਲਡ ਟਰੰਪ ਐਡਾ ਸ਼ਕਤੀਸ਼ਾਲੀ ਬਣ ਕੇ ਦੂਸਰੀ ਵਾਰ ਆਇਆ, ਉਹਨੂੰ ਇਹ ਵੀ ਪਤਾ ਹੋਣਾ ਸ਼ਾਇਦ ਵੀ ਮੈਂ ਅਗਲੀ ਵਾਰੀ ਨਾ ਬਣਾ ਤੇ ਮੈਂ ਆਹ ਚਾਰ ਸਾਲ ਦੇ ਵਿੱਚ ਵੱਡੇ ਕਾਰਨਾਮੇ ਕਰਕੇ ਜਾਵਾਂ। ਸੋ ਬੜੀ ਵੱਡੀ ਚੇਂਜ ਹੈ। ਹੁਣ ਇਹਦੇ ਵਿੱਚ ਹੁਣ ਲਾਸਟ ਦੇ ਵਿੱਚ ਮੈਂ ਤੁਹਾਨੂੰ ਜਿਹੜੀ ਗੱਲ ਦੱਸਣ ਲੱਗਿਆ, ਪੰਜਾਹ ਪਰਸੈਂਟ ਦੀ ਗੱਲ ਕੀਤੀ ਹੈ ਵੀ ਟਿਕਟੌਕ ਦੀ, ਕਿ ਸਾਨੂੰ ਆਪਾਂ ਟਿਕਟੌਕ ਜਿਹੜੀ ਹੈ ਪੰਜਾਹ ਪਰਸੈਂਟ ਸਾਨੂੰ ਦਿੱਤੀ ਜਾਵੇ ਅਮਰੀਕਾ ਵਾਲਿਆਂ ਨੂੰ। ਸੋ ਸੁਣਨ ਦੇ ਵਿੱਚ ਇਹ ਆ ਰਿਹਾ ਵੀ ਐਲਨ ਮਸਕ ਟਿਕਟੌਕ ਖਰੀਦਣ ਨੂੰ ਤਿਆਰ ਬੈਠਾ ਤੇ ਸਮਝੌਤਾ ਕਰਾਉਣਗੇ ਹੁਣ ਡੋਨਲਡ ਟਰੰਪ ਹੋਰੀ। ਜਦੋਂ ਉਹ ਓਨਰਸ ਆਉਣਗੇ, ਉਹ ਕਹਿਣਗੇ ਕਿ ਭਾਈ ਵੈਸੇ ਨਹੀਂ ਤੁਹਾਡੀ ਅਮਰੀਕਾ 'ਚ ਅਸੀਂ ਚੱਲਣ ਦਿਆਂਗੇ, ਫਿਰ ਕੀ ਕਰੋਗੇ? ਸੋ ਤੁਸੀਂ ਖਾਸੀ ਵੱਡੀ ਰਕਮ ਲਓ ਸਾਡੇ ਨਾਲ ਜਿਹੜਾ ਹੈਗਾ ਉਹ ਕਰਕੇ ਤੇ ਇਹਨਾਂ ਨੂੰ ਵੇਚੋ ਪਰਾਂ, ਮਤਲਬ ਕਿ ਐਲਨ ਮਸਕ ਹੋਰਾਂ ਨੂੰ ਵੇਚ ਦਿਓ। ਜਿਵੇਂ ਟਵਿੱਟਰ ਨੇ, ਟਵਿੱਟਰ ਦੇ ਮਾਲਕ ਨੇ ਜਿਹੜਾ ਹੈਗਾ ਉਹ ਐਲਨ ਮਸਕ ਨੂੰ ਟਵਿੱਟਰ ਜਿਹੜਾ ਆਪਣਾ ਵੇਚ ਦਿੱਤਾ। ਸੋ ਇਸ ਤਰੀਕੇ ਦੀ ਗੱਲਬਾਤ ਜਿਹੜੀ ਹੈਗੀ ਆ ਉਹ ਆਉਂਦੇ ਦਿਨਾਂ ਦੇ ਵਿੱਚ ਹੋ ਸਕਦੀ ਹੈ ਤੇ ਟਿਕਟੌਕ ਦੇ ਅਗਲੇ ਮਾਲਕ ਜਿਹੜੇ ਨੇ ਐਲਨ ਮਸਕ ਹੋਰੀ ਬਣ ਸਕਦੇ ਨੇ। ਜੇ ਨਾ ਬਣੇ ਤਾਂ ਪੰਜਾਹ ਪਰਸੈਂਟ ਹਿੱਸੇਦਾਰੀ ਜਿਹੜੀ ਹੈ ਉਹ ਹੋਏਗੀ ਅਮਰੀਕਾ ਦੀ ਟਿਕਟੌਕ ਦੇ ਵਿੱਚ। ਸੋ ਫਿਲਹਾਲ ਦੀ ਘੜੀ ਆਹ ਖਬਰਾਂ ਸਾਡੇ ਕੋਲ ਆਈਆਂ। ਫੇਸ ਜਿਹੜੀ ਟਿਕਟੌਕ ਹੈਗੀ ਹੈ ਦੁਬਾਰਾ ਬਹਾਲ ਜਿਹੜੀ ਆ ਹੋ ਗਈ ਹੈ ਫਿਲਹਾਲ ਦੀ ਘੜੀ ਅਮਰੀਕਾ ਦੇ ਵਿੱਚ। ਜੀ
ਜੀ ਜਿਸ ਦੇ ਤੁਸੀਂ ਕਾਫੀ ਕਹ ਲਓ ਕਿ ਅਹਿਮ ਜਾਣਕਾਰੀਆਂ ਸਾਡੇ ਦਰਸ਼ਕਾਂ ਦੇ ਅੱਗੇ ਰੱਖੀਆਂ, ਕਾਫੀ ਕਹ ਲਓ ਕਿ ਉਹ ਜਾਣਕਾਰੀ ਸੀਗੀਆਂ ਜਿਨ੍ਹਾਂ ਨੇ ਕਹ ਲਓ ਕਿ ਸਾਰਿਆਂ ਨੂੰ ਹੈਰਾਨ ਕਰਤਾ ਕਿ ਟਿਕਟੋਕ ਨਾਲ ਇਹ ਅਮਰੀਕਾ ਦੇ ਵਿੱਚ ਹੋਇਆ ਕੀ, ਅਜਿਹਾ ਕੀ ਲੋੜ ਪੈ ਗਈ ਸੀ ਕਿ ਜੋ ਬੰਦ ਹੋ ਗਈ ਫਿਰ ਚੱਲ ਗਈ। ਅੱਛਾ, ਇਸ ਪਿੱਛੇ ਦੀ ਸੱਚਾਈ ਤੁਸੀਂ ਸਾਡੇ ਦਰਸ਼ਕਾਂ ਦੇ ਅੱਗੇ ਰੱਖ ਦਿੱਤੀ ਹੈ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਜੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਹਾਡੇ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਧੰਨਵਾਦ ਜੀ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਜਨਮ ਦਿਹਾੜਾ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਵਿਖੇ ਬੜੀ ਸ਼ਰਧਾ ਭਾਵਨਾ ਤੇ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ। ਚੌਵੀ ਜਨਵਰੀ ਦਿਨ ਸ਼ੁੱਕਰਵਾਰ ਸਵੇਰੇ ਦਸ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭਤਾ ਹੋਣ ਜਾ ਰਹੀ ਹੈ ਅਤੇ ਛੱਬੀ ਜਨਵਰੀ ਦਿਨ ਐਤਵਾਰ ਨੂੰ ਸਵੇਰੇ ਸਾਢੇ ਨੌ ਵਜੇ ਭੋਗ ਪਾਏ ਜਾਣਗੇ। ਉਪਰੰਤ ਰਾਗੀ ਢਾਡੀ ਕੀਰਤਨੀ ਜਥੇ ਇਸ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਣਗੇ। ਗੁਰੂ ਕਾ ਅਟੁੱਟ ਲੰਗਰ ਵਰਤੇਗਾ। ਸਮੂਹ ਇੰਗਲੈਂਡ ਭਰ ਦੀਆਂ ਸੰਗਤਾਂ ਨੂੰ ਹੋਮ ਹਮਾ ਕੇ ਪਹੁੰਚਣ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਬੇਨਤੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।